ਨੂੰ ਮਾਰਿਆ ਕੁੱਟਿਆ ਜਾ ਰਿਹਾ, ਉਹਨਾਂ ਦੇ ਘਰਾਂ ਨੂੰ ਅੱਗਾਂ ਲਾਈਆਂ ਜਾ ਰਿਹਾ ਵਾ, ਉਹਨਾਂ ਨੂੰ ਵਗੈਰਾ ਵਗੈਰਾ ਕੀਤਾ ਜਾ ਰਿਹਾ ਵਾ। ਇਦਾਂ ਦੇ ਟਾਈਟਲ ਲੈ ਕੇ ਪਾਏ ਜਾ ਰਹੇ ਆ, ਉਹਦੇ ਨਾਲ ਵਿਊ ਤਾਂ ਉਹਨਾਂ ਨੂੰ ਆ ਰਹੇ ਆ, ਬਟ ਉਹਨਾਂ ਨੂੰ ਇਹ ਨਹੀਂ ਪਤਾ ਤੁਹਾਡੇ ਇੱਕ ਵਿਊਜ਼ ਦੇ ਚੱਕਰ ਦੇ ਵਿੱਚ ਯੂਕੇ 'ਚ ਆਲਰੇਡੀ ਇੰਨਾ ਮਾਹੌਲ ਖਰਾਬ ਹੋ ਚੁੱਕਾ, ਹੋਰ ਮਾਹੌਲ ਖਰਾਬ ਹੋ ਰਿਹਾ ਵਾ। ਗਵਰਨਮੈਂਟ ਕਹਿੰਦੀ ਆ, ਪੁਲਿਸ ਆਫੀਸਰ ਕਹਿੰਦੇ ਆ ਕਿ ਜਿਹਨੇ ਸੋਸ਼ਲ ਮੀਡੀਆ ਉੱਤੇ ਕੋਈ ਇਦਾਂ ਦੀ ਪੋਸਟ ਵੀਡੀਓ ਪਾਈ ਜਿਹਦੇ ਨਾਲ ਮਾਹੌਲ ਖਰਾਬ ਹੁੰਦਾ, ਉਹ ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਠੀਕ ਆ ਜੀ, ਬਹੁਤ ਸਾਰੀਆਂ ਅਰੈਸਟਾਂ, ਇੱਕ ਸੌ ਸੱਠ ਅਰੈਸਟ ਹੋ ਚੁੱਕੀਆਂ ਵਾ, ਜੇਲ੍ਹਾਂ ਦੇ ਵਿੱਚ ਫੜ ਫੜ ਕੇ ਸਿੱਟੇ ਜਾ ਰਹੇ ਆ ਜਿਨ੍ਹਾਂ ਲੋਕਾਂ ਨੇ ਵਾਇਲੈਂਸ ਕੀਤੀ ਹੋਈ ਆ। ਤੇ ਇਸ ਕਰਕੇ ਕੋਈ ਵੀ ਮੇਰਾ ਵੀਰ ਭਾਈ ਇਦਾਂ ਦੇ ਟਾਈਟਲ ਨਾ ਲੈ ਕੇ ਪਾਓ ਕਿ ਆਹ ਕਮਿਊਨਿਟੀ ਦੇ ਨਾਲ ਇਦਾਂ ਹੋ ਗਿਆ, ਉਦਾਂ ਹੋ ਗਿਆ। ਠੀਕ ਆ ਜੀ, ਇਸ ਟਾਈਮ ਯੂਕੇ ਦੇ ਵਿੱਚ ਮਾਹੌਲ ਸ਼ਾਂਤ ਹੋ ਚੁੱਕਾ ਵਾ। ਜੇ ਤੁਸੀਂ ਕੋਈ ਇਦਾਂ ਦੀ ਵੀਡੀਓ ਪਾਉਂਦੇ ਆ, ਉਹਦੇ ਨਾਲ ਦੁਬਾਰਾ ਮਾਹੌਲ ਖਰਾਬ ਹੋ ਸਕਦਾ ਵਾ, ਤੇ ਇਹ ਇਦਾਂ ਦੀਆਂ ਵੀਡੀਓ ਪਾਉਣ ਤੋਂ ਬਚੋ। ਠੀਕ ਆ ਜੀ, ਸਾਰੇ ਵੀਰਾਂ ਭੈਣਾਂ ਨੂੰ ਨਾਲੇ ਬੇਨਤੀ ਆ, ਵੈਸੇ ਤਾਂ ਯੂਕੇ ਦੇ ਵਿੱਚ ਸਾਰਾ ਗਵਰਨਮੈਂਟ ਨੇ ਹੈਂਡਲ ਕਰ ਲਿਆ ਵਾ, ਹੁਣ ਕੋਈ ਵੀ ਪ੍ਰੋਟੈਸਟ ਨਹੀਂ ਹੋ ਰਿਹਾ ਜਿਹੜਾ ਵਾਇਲੈਂਸ ਦੇ ਉੱਤੇ ਆਧਾਰਿਤ ਹੋਵੇ, ਕੋਈ ਵਾਇਲੈਂਸ ਨਹੀਂ ਹੋ ਰਹੀ, ਸਾਰਾ ਕੁਝ ਇਸ ਟਾਈਮ ਸ਼ਾਂਤ ਹੁੰਦਾ ਜਾ ਰਿਹਾ ਵਾ। ਕੋਈ ਵੀ ਇਦਾਂ ਦੀ ਪੋਸਟ ਨਾ ਪਾਈ ਜਾਵੇ ਜਿਹਦੇ ਨਾਲ ਮਾਹੌਲ ਖਰਾਬ ਹੋਵੇ, ਕਿਉਂਕਿ ਇਸ ਟਾਈਮ ਗਵਰਨਮੈਂਟ ਜਿਹੜੇ ਸਟਰੋਂਗ ਫੈਸਲੇ ਲੈ ਰਹੀ ਆ, ਫੜ ਫੜ ਕੇ ਜੇਲ੍ਹਾਂ 'ਚ ਵਿੱਚ ਸਿੱਟੇ ਜਾ ਰਹੇ ਆ, ਫਾਸਟ ਟਰੈਕ ਉੱਤੇ ਕੋਰਟ ਸਜ਼ਾਵਾਂ ਵੀ ਦੇ ਰਹੀ ਆ, ਕਾਫੀ ਲੋਕੀ ਜੇਲ੍ਹਾਂ ਦੇ ਵਿੱਚ ਵੀ ਭੇਜ ਦਿੱਤੇ ਗਏ ਆ, ਕਿਉਂਕਿ ਵਾਇਲੈਂਸ ਦੇ ਉੱਤੇ ਜ਼ੀਰੋ ਟੋਲਰੈਂਸ ਆ। ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸ ਦਵਾਂ ਸ਼ਾਰਟ ਦੇ ਵਿੱਚ ਕੀ ਹੋਇਆ ਸੀ। ਸਾਊਥਪੋਰਟ ਇੱਕ ਯੂਕੇ ਦਾ ਸ਼ਹਿਰ ਹੈ, ਉੱਥੇ ਤਿੰਨ ਬੱਚੇ ਡਾਂਸ ਕਲਾਸ ਦੇ ਵਿੱਚ ਗਏ ਆਪਣੀ ਡਾਂਸ ਕਲਾਸ ਲੈਣ, ਤੇ ਕਿਸੇ ਨੇ ਉਹਨਾਂ ਦੇ ਉੱਤੇ ਅਟੈਕ ਕਰਕੇ ਉਹਨਾਂ ਨੂੰ ਮਾਰ ਦਿੱਤਾ। ਕਿਸੇ ਨੇ ਗਲਤ ਅਫਵਾਹ ਉਡਾਤੀ ਕਿ ਇਹ ਮੁਸਲਮ ਕਮਿਊਨਿਟੀ ਦਾ ਸੀ ਜਿਹਨੇ ਮਾਰਿਆ। ਬਾਅਦ ਚੋਂ ਪਤਾ ਲੱਗਾ ਕਿ ਉਹ ਕ੍ਰਿਸਚੀਅਨ ਕਮਿਊਨਿਟੀ ਦਾ ਬੱਚਾ ਸੀਗਾ, ਸਤਾਰਾਂ ਸਾਲ ਉਹਦੀ ਉਮਰ ਸੀ, ਯੂਕੇ 'ਚ ਬੋਰਨ ਸੀ, ਉਹਦੇ ਮਾਂ-ਬਾਪ ਰਵਾਂਡਾ ਤੋਂ ਸੀਗੇ। ਠੀਕ ਹੈ ਜੀ, ਤੇ ਉਸ ਮਿਸ ਜਿਹੜੀ ਇਨਫੋਰਮੇਸ਼ਨ ਦੇ ਕਾਰਨ ਪੂਰੇ ਯੂਕੇ ਦੇ ਵਿੱਚ ਮੁਸਲਿਮ ਕਮਿਊਨਿਟੀ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਠੀਕ ਹੈ, ਜਿੱਥੇ ਅਸਾਈਲਮ ਸੀਕਰ ਦੇ ਹੋਟਲਸ ਹੁੰਦੇ ਆ, ਉਹਨਾਂ ਉੱਤੇ ਅਟੈਕ ਕੀਤਾ ਗਿਆ, ਪੁਲਿਸ ਵਾਲਿਆਂ ਤੇ ਕੁੱਟਿਆ ਗਿਆ, ਪੁਲਿਸ ਵਾਲਿਆਂ ਨੂੰ ਕਾਫੀ ਤੋੜ ਭੰਨ ਕੀਤੀ, ਪੁਲਿਸ ਦੀਆਂ ਵੈਨਾਂ ਤੱਕ ਲੋਹੀਆਂ, ਪੁਲਿਸ ਦੇ ਉੱਤੇ ਕਾਫੀ ਜਿਹੜੇ ਅਟੈਕ ਕੀਤਾ ਪਿਆ, ਅਟੈਕ ਕੀਤਾ ਗਿਆ, ਪੁਲਿਸ ਨੂੰ ਬਹੁਤ ਹੀ ਜ਼ਿਆਦਾ ਬਰਦਾਸ਼ਤ ਕਰਨਾ ਪਿਆ। ਥੋੜੇ ਦਿਨ ਤਾਂ ਇਹ ਚੱਲਦਾ ਰਿਹਾ, ਬਾਅਦ ਚੋਂ ਗਵਰਨਮੈਂਟ ਨੇ ਕੋਬਰਾ ਮੀਟਿੰਗ ਕੀਤੀ। ਕੋਬਰਾ ਮੀਟਿੰਗ ਉਦੋਂ ਹੁੰਦੀ ਆ ਜਦੋਂ ਕੋਈ ਐਮਰਜੈਂਸੀ ਮੀਟਿੰਗ ਨੂੰ ਕਹਿੰਦੇ ਕੋਬਰਾ ਮੀਟਿੰਗ। ਉਹਦੇ ਵਿੱਚ ਫੈਸਲੇ ਲਏ ਜਾਂਦੇ ਕਿ ਵਾਇਲੈਂਸ ਨੂੰ ਕਿੱਦਾਂ ਰੋਕਿਆ ਜਾਵੇ, ਕਿਉਂਕਿ ਜ਼ੀਰੋ ਟੋਲਰੈਂਸ ਆ ਗਵਰਨਮੈਂਟ ਦੀ ਵਾਇਲੈਂਸ ਦੇ ਉੱਤੇ। ਯੂਕੇ ਦੀ ਗਵਰਨਮੈਂਟ ਨੇ ਬਹੁਤ ਤਕੜੇ ਫੈਸਲੇ, ਕੋਰਟ ਵੀ ਫਾਸਟ ਟਰੈਕ ਦੇ ਉੱਤੇ ਫੈਸਲੇ ਲੈ ਰਹੀ ਆ ਕਿ ਮਤਲਬ ਸਰਕਾਰ ਨੇ ਕਿਹਾ ਕਿ ਜਿਹੜਾ ਵੀ ਇੱਥੇ ਯੂਕੇ 'ਚ ਵਾਇਲੈਂਸ ਕਰਦਾ ਵਾ, ਠੀਕ ਆ, ਉਹਨੂੰ ਲਿਆਓ ਚੱਕ ਕੇ। ਠੀਕ ਆ, ਕੋਰਟ ਵੀ ਥੋੜੇ ਦਿਨਾਂ ਦੇ ਵਿੱਚ ਉਹਨਾਂ ਉੱਤੇ ਫੈਸਲਾ ਦੇ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਵਾ। ਮੈਂ ਤੁਹਾਨੂੰ ਡਿਟੇਲ ਦੱਸ ਦਵਾਂ, ਠੀਕ ਹੈ ਜੀ, ਤਿੰਨ ਬੱਚਿਆਂ ਨੂੰ ਮਾਰਿਆ ਗਿਆ ਸੀਗਾ ਸਾਊਥ ਪੋਰਟ 'ਚ, ਉਹ ਤੁਹਾਨੂੰ ਮੈਂ ਦੱਸਤਾ ਵਾ। ਛੇ ਸੌ ਜਿਹੜੀਆਂ ਅਰੈਸਟ ਆ ਉਹ ਯੂਕੇ ਦੇ ਵਿੱਚ ਹੋਈਆਂ, ਇੱਕ ਸੌ ਉਣਾਨਵੇਂ ਲੋਕਾਂ ਨੂੰ ਇਹਦੇ ਵਿੱਚ ਚਾਰਜ ਕੀਤਾ ਗਿਆ, ਕਾਫੀ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ। ਇਹ ਸਾਰੀ ਇਨਫੋਰਮੇਸ਼ਨ ਆਪਾਂ B B C news ਤੋਂ ਲਈ ਹੋਈ ਆ, ਠੀਕ ਹੈ ਜੀ। ਤੇ ਉਹਦੇ ਵਿੱਚ ਜ਼ਿਆਦਾਤਰ ਜਿਹੜੇ ਕੇਸ ਸੀਗੇ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਜਾਂ ਜਿਨ੍ਹਾਂ ਨੂੰ ਅਰੈਸਟ ਕੀਤਾ, ਉਹ ਜ਼ਿਆਦਾ ਵਾਇਲੈਂਸ ਦੇ ਸੀਗੇ। ਕਾਫੀ ਲੋਕ ਕਸਟਡੀ ਦੇ ਵਿੱਚ ਵੀ ਆ ਤੇ ਕਾਫੀ ਲੋਕ ਰਿਮਾਂਡ ਤੇ ਵੀ ਆ, ਠੀਕ ਹੈ ਜੀ। ਸਤਾਰਾਂ ਲੋਕਾਂ ਨੂੰ ਉਹਨਾਂ ਨੂੰ ਫੜਿਆ ਗਿਆ ਜਿਨ੍ਹਾਂ ਨੇ ਐਮਰਜੈਂਸੀ ਵਰਕਰਸ ਦੇ ਉੱਤੇ ਅਟੈਕ ਕੀਤਾ ਤੇ ਚੌਦਾਂ ਲੋਕਾਂ ਨੂੰ ਉਹਨਾਂ ਨੂੰ ਫੜਿਆ ਗਿਆ ਜਿਨ੍ਹਾਂ ਨੇ ਕੋਈ ਵੀ ਹਥਿਆਰ ਵਗੈਰਾ, ਵੈਪਨ ਵਗੈਰਾ ਰੱਖਿਆ। ਗਿਆਰਾਂ ਲੋਕਾਂ ਨੂੰ ਉਹਨਾਂ ਨੂੰ ਫੜਿਆ ਗਿਆ ਜਿਨ੍ਹਾਂ ਨੇ ਰੇਸਿਸਟ ਅਟੈਕ ਕੀਤਾ, ਮਤਲਬ ਕੋਈ ਗਲਤ ਸ਼ਬਦ ਕੀਤੇ ਦੂਜੀ ਕਮਿਊਨਿਟੀ ਉੱਤੇ ਤੇ ਜਾਂ ਉਹਨਾਂ ਨੇ ਕੋਈ ਧਾਰਮਿਕ ਮਤਲਬ ਜਿਹੜੀ ਸਥਾਨ ਹੁੰਦਾ ਉਹਦੇ ਉੱਤੇ ਕੋਈ ਹਮਲਾ ਵਗੈਰਾ ਕੀਤਾ, ਠੀਕ ਆ ਜੀ। ਤੇ ਦਸ ਲੋਕ ਉਹ ਫੜੇ ਆ ਪੁਲਿਸ ਨੇ ਜਿਹੜੇ ਸੋਸ਼ਲ ਮੀਡੀਆ ਉੱਤੇ ਗਲਤ ਅਫਵਾਹਾਂ ਉਡਾ ਰਹੇ ਆ, ਰਿਊਮਰ ਉਡਾ ਰਹੇ ਆ, ਠੀਕ ਹੈ ਜੀ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕੋਈ ਵੀ ਰਿਊਮਰ ਨਾ ਫੈਲਾਓ, ਠੀਕ ਹੈ, ਕਿ ਆ ਇਦਾਂ ਹੋ ਗਿਆ, ਉਦਾਂ ਹੋ ਗਿਆ। ਇਸ ਟਾਈਮ ਯੂਕੇ ਬਿਲਕੁਲ ਸ਼ਾਂਤ ਆ, ਕੋਈ ਵੀ ਇਦਾਂ ਦੀ ਵੀਡੀਓ ਨਾ ਪਾ ਕੇ ਮਾਹੌਲ ਖਰਾਬ ਕਰੋ। ਜੇ ਕਿਤੇ ਪ੍ਰੋਟੈਸਟ ਹੁੰਦਾ ਵੀ ਆ ਤੇ ਮੇਰਾ ਵੀਰ ਬਣ ਕੇ ਨਾ ਉਹ ਪ੍ਰੋਟੈਸਟ ਵਿੱਚ ਜਾਓ। ਜੇ ਤੁਹਾਨੂੰ ਕੋਈ ਕਹਿੰਦਾ ਵੀ ਆ ਚਲੀਏ, ਤੂੰ ਕਿ ਭਾਈ ਹੱਥ ਜੋੜੇ, ਅਸੀਂ ਨਹੀਂ ਜਾਣਾ। ਜੇ ਕਿਤੇ ਪ੍ਰੋਟੈਸਟ ਹੁੰਦਾ ਵੀ ਆ, ਉੱਥੇ ਵੀ ਨਾ ਖੜੋ। ਜੇ ਤੁਹਾਨੂੰ ਕੋਈ ਕਹਿੰਦਾ ਵੀ ਆ ਕਿ ਆ ਚਲੀਏ, ਤਾਂ ਵੀ ਨਾ ਜਾਓ। ਜੇ ਗੋਰਾ ਮਾੜੀ ਮੋਟੀ ਕੋਈ ਗੱਲ ਕਹਿ ਵੀ ਦਿੰਦਾ, ਉਹਨੂੰ ਇਗਨੋਰ ਕਰਕੇ ਅੱਗੇ ਵਧੋ। ਕਿਸੇ ਨਾਲ ਲੜਨ ਝਗੜਨ ਦੀ ਲੋੜ ਨਹੀਂ। ਯੂਕੇ 'ਚ ਮਾਹੌਲ ਬਿਲਕੁਲ ਸ਼ਾਂਤ ਹੋ ਗਿਆ ਵਾ, ਪੁਲਿਸ ਵਾਲੇ ਬਿਲਕੁਲ ਅਲਰਟ ਆ। ਜਿਹੜਾ ਕੋਈ ਵੀ ਵਾਇਲੈਂਸ ਕਰਦਾ ਉੱਤੇ ਜ਼ੀਰੋ ਟੋਲਰੈਂਸ ਆ, ਕੋਈ ਬਖਸ਼ਿਆ ਨਹੀਂ ਜਾਊਗਾ। ਪੁਲਿਸ ਵਾਲੇ ਠਾਹ ਠਾਹ ਚੱਕਣ ਡਏ ਆ ਤੇ ਠਾਹ ਠਾਹ ਜੇਲ੍ਹਾਂ 'ਚ ਭੇਜੇ ਜਾਣਗੇ। ਵਿਊਆਂ ਦੇ ਚੱਕਰ ਦੇ ਵਿੱਚ ਕੋਈ ਵੀ ਮਿਸ ਇਨਫੋਰਮੇਸ਼ਨ ਜਾਂ ਰਿਊਮਰ ਨਾ ਫੈਲਾਓ ਤੇ ਜਦੋਂ ਵੀ ਕੋਈ ਨਵੀਂ ਅਪਡੇਟ ਆਉਂਦੀ ਆ, ਆਪਾਂ ਤੁਹਾਡੇ ਨਾਲ ਦੁਬਾਰਾ ਵੀਡੀਓ ਸਾਂਝੀ ਕਰਾਂਗੇ। ਹੋਰਾਂ ਤੱਕ ਵੀਡੀਓ ਪਹੁੰਚਾ ਦਿਓ ਤਾਂ ਕਿ ਕੋਈ ਮੇਰਾ ਵੀਰ ਭੈਣ ਐਵੇਂ ਮਤਲਬ ਫਸ ਨਾ ਜਾਵੇ, ਠੀਕ ਹੈ ਜੀ। ਇੰਨੇ ਲੱਖਾਂ ਰੁਪਈਆ ਲਾ ਕੇ ਲੋਕ ਦੂਜੇ ਦੇਸ਼ਾਂ ਤੋਂ ਇੱਥੇ ਆਏ ਹੋਏ ਆ, ਆਪਣੇ ਪੜ੍ਹੋ ਲਿਖੋ, ਆਪਣਾ ਕੰਮ ਕਰੋ ਤੇ ਨਜ਼ਾਰੇ ਲੁੱਟੋ। ਐਵੇਂ ਬੇਫਾਲਤੂ ਦੇ ਚੱਕਰਾਂ ਦੇ ਵਿੱਚ ਤੁਸੀਂ ਡਿਪੋਰਟ ਹੋਵੋਗੇ, ਜੇਲ੍ਹਾਂ ਜਾਓਗੇ, ਜਿਹੜਾ ਘਰਦਿਆਂ ਦਾ ਲੱਖਾਂ ਰੁਪਈਆ ਲਾਇਆ ਉਹ ਵੀ ਮਿੱਟੀ 'ਚ ਮਿਲਾਉਂਗੇ। I will see you later, guys. ਸਤਿ ਸ਼੍ਰੀ ਅਕਾਲ।